ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆਪਾਂ ਛੰਨਾ, ਠੀਕ ਹੈ ਜੀ, ਜ਼ਿਲ੍ਹਾ ਬਰਨਾਲਾ, ਨੇੜੇ ਬਾਈ ਦੇ ਪਿੰਡ ਦੇ ਭਦੌੜ ਆ, ਠੀਕ ਹੈ ਜੀ, ਇੱਧਰ ਤਪਾ। ਤਿੰਨ ਗਾਵਾਂ ਬਾਈ ਕੋਲ ਵਿਕਾਊ ਆ। ਕਰਦੇ ਆ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਹਾਂ ਬਾਈ, ਸੀਰਾ ਸਿੰਘ ਧਾਲੀਵਾਲ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ।
ਹਾਂਜੀ।
ਤਹਿਸੀਲ ਤਪਾ, ਨੇੜੇ ਭਦੌੜਾ, ਇੱਧਰ ਬਠਿੰਡੇ ਜ਼ਿਲ੍ਹੇ ਦੇ ਘੰਡਾ ਬੰਨਾ ਫੂਲੇ ਵਾਲਾ ਆ ਜਾਂਦਾ ਨਾਲ।
ਠੀਕ ਹੈ ਜੀ।
ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਬਈ।
ਠੀਕ ਹੈ ਜੀ। ਆਪਣੇ ਕੋਲ ਕਿੰਨੇ ਨਗ ਆ ਵੀਰੇ ਅੱਜ?
ਤਿੰਨ ਨਗ ਆ ਬਈ।
ਠੀਕ ਹੈ ਜੀ। ਹਾਂਜੀ, ਆ ਪਹਿਲੀ ਦੇ ਨਗ ਦੀ ਸਟਾਰਟਿੰਗ ਕਰ ਲਓ, ਦੱਸੋ ਇਹਦੀ ਕੀ ਜਾਣਕਾਰੀ ਹੈ ਜੀ।
ਇਹ ਦੂਜਾ ਸੂਆ ਸੂ ਵੀਰੇ, ਲੈਂਦੀ ਆ ਹਫਤਾ।
ਠੀਕ ਹੈ ਜੀ। ਠੀਕ ਹੈ ਜੀ।
ਤੇ
ਪਿਛਲਾ ਰਿਕਾਰਡ ਕਿੰਨਾ ਸੀ ਇਹਦਾ?
ਇਹਨੇ ਦਿੱਤਾ ਪਹਿਲੇ ਸੂਏ ਅਠਾਰਾਂ ਕਿਲੋ।
ਠੀਕ ਹੈ ਜੀ, ਦੱਸਣ ਮੁਤਾਬਕ। ਠੀਕ ਹੈ ਭਰਾ, ਥਾਂ ਤੁਹਾਨੂੰ ਦੇਖ ਸਕਦੇ ਹੋ।
ਇੰਨਾ ਕੁ ਤਾਂ ਦਊ ਅਠਾਰਾਂ ਦੇ ਦੇ ਸਤਾਰਾਂ ਦੇ ਦੇ
ਠੀਕ ਹੈ ਜੀ, ਮਾੜਾ ਤੋਰ ਕੇ ਦਿਖਾਉਂਗੇ ਜੀ?
ਹਾਂ ਨਾ ਬਈ।
ਠੀਕ ਹੈ, ਦੇਖ ਸਕਦੇ ਹੋ ਭਰਾ। ਬਾਈ ਜੀ, ਰੇਟ ਵੀ ਦੱਸ ਦਿਓ ਜਾਇਜ਼ ਜਿਹਾ ਬਸ ਜਮਾ।
ਇਹਦਾ ਪੈਂਹਠ ਹਜ਼ਾਰ ਆ ਬਾਈ।
ਪੈਂਹਠ ਹਜ਼ਾਰ ਜੀ।
ਹੂੰ।
ਲਓ ਭਰਾ, ਪੈਂਹਠ ਹਜ਼ਾਰ ਬਾਈ ਨੇ ਰੇਟ ਮੰਗਿਆ, ਮਾਣ ਤਾਣ ਹੋ ਜੂ ਵੀਰੇ ਜੀ?
ਹੋ ਜੂ ਹੋ ਜੂ ਬਈ।
ਠੀਕ ਹੈ ਜੀ। ਦੇਖ ਸਕਦੇ ਹੋ ਬਾਈ ਫੇਸ ਕੁਆਲਿਟੀ, ਤੋਰਾ ਤਾਰਾ, ਸੋਹਣੀ ਸੁਨੱਖੀ ਆ ਵੈੜ। ਠੀਕ ਹੈ ਜੀ। ਥਣ ਥੂਣ ਪੂਰਾ ਲੇਵਾ ਪੂਰਾ ਟੌਪ ਦਾ ਲੱਗਿਆ ਵਾ, ਕੁਆਲਿਟੀ ਦੇਖ ਸਕਦੇ ਹੋ। ਸੱਤ ਅੱਠ ਬਾਈ ਜੀ ਦਿਨ ਲੈ ਜੂ ਬਾਈ ਜੀ ਕਹਿੰਦਾ। ਮੋੜ ਲਓ ਜੀ, ਮੋੜ ਲਓ। ਠੀਕ ਹੈ ਜੀ।
ਹੂੰ, ਠੰਡੀ ਆ ਬਾਈ ਜਮਾ, ਕਿਵੇਂ ਮਰਜ਼ੀ ਲਾਈ ਚੱਲ ਲੱਤ।
ਠੀਕ ਹੈ ਜੀ। ਦੇਖ ਸਕਦੇ ਹੋ ਲੇਵਾ ਲੂਵਾ, ਠੰਡੀ ਸੀਲ ਆ ਪੂਰੀ। ਰੇਟ ਵੀ ਬਾਈ ਜੀ ਨੇ ਆਪਣੀ ਜਾਇਜ਼ ਹੀ ਦੱਸਿਆ, ਬਾਹਲਾ ਨਹੀਂ ਕੋਈ ਮੰਗਿਆ। ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਬਾਈ ਦਾ ਨੰਬਰ ਆਪਾਂ ਸਕਰੀਨ ਤੇ ਲਾ ਦਾਂਗੇ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਆ ਦੂਜੀ ਵਾਰ ਦੱਸੋ ਜੀ ਸਿਰੇ।
ਇਹ ਵੀ ਦੂਜਾ ਸੂਆ ਵੀਰੇ।
ਹਾਂਜੀ।
ਇਹ ਵੀ ਮੰਨ ਕੇ ਚੱਲ ਹਫਤਾ ਪਿਆ ਦੇ ਦਿਨ ਪੂਰੇ ਹੋਣ ਚ।
ਠੀਕ ਹੈ ਜੀ।
ਦੁੱਧ ਦੇ ਦੂ ਇਹ ਵੀਹ ਕਿਲੋ ਆਰਾਮ ਨਾਲ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਭਰਾ ਨੂੰ ਵੀ। ਇਹ ਤਾਂ ਵੀ ਹਫਤਾ ਬਾਈ ਜੀ ਕਹਿੰਦਾ। ਠੀਕ ਹੈ ਜੀ। ਬਾਕੀ ਆਪਾਂ ਰੇਟ ਵੀ ਪੁੱਛ ਲੈਣੇ ਬਾਈ ਜੀ, ਰੇਟ ਵੀ ਦੱਸ ਦਿਓ ਵੀਰ ਜੀ।
ਇਹਦਾ ਸਤਾਹਠ ਹਜ਼ਾਰ ਆ ਬਾਈ।
ਸਤਾਹਠ ਹਜ਼ਾਰ, ਮਾਣ ਤਾਣ ਹੋ ਜੂ ਜੀ ਮਾੜਾ ਮੋਟਾ?
ਹੋ ਜੂ ਹੋ ਜੂ ਬਈ।
ਲਓ ਭਰਾ, ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਪਿੰਡ ਛੰਨਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ। ਭਦੌੜ ਦੇ ਲਾਗੇ ਪਿੰਡ ਆ, ਦੇਖ ਸਕਦੇ ਹੋ। ਲੇਵਾ ਲੂਵਾ ਕਰਮਾਂ ਵਾਲੀ ਦਾ ਲਾਈ ਜਾਂਦੀ ਆ ਹੁਣ। ਪਿਛਲਾ ਰਿਕਾਰਡ ਕਿੰਨਾ ਸੀ ਬਾਈ ਦੁੱਧ ਦਾ?
ਵੀਹ ਕੱਢਿਆ ਬਾਈ ਕਹਿੰਦੇ।
ਵੀਹ ਕੱਢਿਆ ਜੀ ਦੱਸਣ ਦੇ ਮੁਤਾਬਕ।
ਹੂੰ।
ਠੀਕ ਹੈ ਜੀ। ਦੇਖੋ ਜੀ, ਸੋਹਣਾ ਲੇਵਾ ਲਾਉਂਦੀ ਆਉਂਦੀ ਆ ਕਰਮਾਂ ਵਾਲੀ, ਤੋਰਾ ਤਾਰਾ ਦੇਖ ਸਕਦੇ ਹੋ। ਠੀਕ ਹੈ ਜੀ। ਜੀਤਾ ਫਾਰਮ ਟੀਵੀ ਨੂੰ ਪਤਾ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੋ। ਬਾਈ ਜੀ ਨੇ ਰੇਟ ਵੀ ਦੱਸਤਾ, ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ ਭਰਾ। ਠੀਕ ਹੈ ਜੀ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰੋ ਜੀ, ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਦਸ ਪਚਵੰਜਾ ਜੀ। ਠੀਕ ਹੈ ਜੀ। ਹਾਂਜੀ ਵੀਰ ਜੀ, ਆ ਤੀਜੀ ਵੈੜ ਦਾ ਜਾਣਕਾਰੀ ਦਿਓ ਜੀ।
ਤੀਜੀ ਵੀਰੇ ਅਗਲੇ ਦੇ ਕਹਿਣ ਅਨੁਸਾਰ ਆ ਵੀ ਦੂਜਾ ਸੂਆ ਸੂਗੀ।
ਠੀਕ ਹੈ ਜੀ।
ਚਲ ਵੱਧ ਤੋਂ ਵੱਧ ਤੀਜਾ ਲਾ ਲਓ, ਗੱਪ ਤਾਂ ਅਗਲਾ ਮਾੜਾ ਮੋਟਾ ਤਾਂ ਕਹੀ ਦਿੰਦਾ।
ਠੀਕ ਹੈ ਜੀ।
ਦੁੱਧ ਦੇ ਦਿੰਦੀ ਆ ਚੌਵੀ ਪੱਚੀ ਕਿਲੋ ਬਾਈ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਲੇਵਾ ਲੂਵਾ ਕਰਮ ਵਾਲੀ ਦਾ ਪੂਰਾ ਟੌਪ ਦਾ ਜੀ। ਠੀਕ ਹੈ। ਥਣ ਥੁਣ ਵੀ ਵਧੀਆ ਲੱਗਿਆ ਵਾ। ਬਾਕੀ ਤੁਹਾਨੂੰ ਤੋਰ ਕੇ ਦਿਖਾਉਣੇ ਆ ਜੀ। ਠੀਕ ਹੈ ਜੀ। ਕੱਦ ਕੁੱਦ ਸੁੱਖ ਨਾਲ ਵਧੀਆ। ਠੀਕ ਹੈ ਜੀ। ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਠੀਕ ਹੈ ਜੀ।
ਲਓ ਜੀ, ਤੋਰਾ ਤੋਰਾ ਦੇਖ ਲਓ, ਲੇਵਾ, ਅਡਰ ਕੁਆਲਿਟੀ ਬਹੁਤ ਟੌਪ ਦੀ ਹੈ ਜੀ। ਠੀਕ ਹੈ ਜੀ, ਥਣ ਥੁਣ ਪੂਰੇ ਕੁਆਲਿਟੀ ਦੇ। ਠੀਕ ਹੈ ਭਰਾ, ਮੋੜ ਲਓ ਜੀ। ਹਾਂਜੀ ਬਾਈ, ਇਹਦਾ ਰੇਟ ਵੀ ਦੱਸ ਦਿਓ ਜੀ ਆਪਾਂ ਨੂੰ।
ਇਹ ਵੀ ਵੀਰੇ ਲੈ ਤਾਂ ਜਾਊ ਹਫਤੇ ਦੇ ਆਸੇ ਪਾਸੇ ਦਾ, ਪਚਾਸੀ ਹਜ਼ਾਰ ਰੁਪਈਆ।
ਇਹਦਾ ਵੀ ਪਚਾਸੀ ਹਜ਼ਾਰ ਰੁਪਇਆ ਰੇਟ ਆ। ਹਫਤੇ ਦੀ ਕੱਚੀ ਇਹ ਆ, ਕਰਮਾਂ ਵਾਲੀ ਇਹ ਵੀ ਲਾਉਂਦੀ ਜਾਂਦੀ ਆ ਦੁੱਧ। ਠੀਕ ਹੈ ਜੀ, ਲੇਵਾ ਬਣਾਈ ਜਾਂਦੀ ਆ। ਤਿੰਨੇ ਗਾਈਆਂ ਹਫਤਾ ਹਫਤੇ ਦੀਆਂ ਕੱਚੀਆਂ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ, ਪਿੰਡ ਛੰਨਾ, ਜ਼ਿਲ੍ਹਾ ਬਰਨਾਲਾ। ਠੀਕ ਹੈ ਜੀ, ਆਪਣੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਸਬਸਕ੍ਰਾਈਬਰ ਜਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਠੀਕ ਹੈ ਜੀ, ਬਾਈ ਜੀ ਨੇ ਆਪਾਂ ਨੂੰ ਤਿੰਨਾਂ ਦੇ ਰੇਟ ਦੱਸਤੇ, ਬਾਈ ਜੀ ਨਾਲ ਜਰੂਰ ਕਨੈਕਟ ਕਰੋ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay, bye.